ਕੁੜੀਆਂ ਕਹਿਣਦੀਆਂ ਨੇ ਵੀ ਸਾਡਾ ਕਿਹੜਾ ਕੋਈ ਘਰ ਹੁੰਦਾ ਆਈ ਆ ਕੇ ਮੇਰੀ ਘਰ ਵਾਲੀ ਨੇ ਮੈਨੂੰ ਕਹਦਾ ਮੇਰਾ ਹੀ ਮਨ ਪਿਗਲ ਗਿਆ ਚਲੋ ਇੱਕ ਦਿਨ ਸਾਡੀ ਤੂੰ ਤੂੰ ਮੈਂ ਮੈਂ ਜੇ ਹੋ ਗਈ ਲੜ ਪੀ ਮੇਰੇ ਨਾਲ ਲੜ ਕੇ ਪ੍ਰਵਾ ਵੇਕੇ ਵਾਗੀ ਪੰਛੀ ਦੇ ਨਾਲੇ ਦਾ ਬਾਹਨੇ ਨਾਲੇ ਪੇਕੇ ਲਾ ਕੇ ਆਈ ਜਦਵਾਰੇ ਬਾਪਸਾ ਹੀ ਮੇਰਾ ਬੀਬੀ ਬਣਦਾ ਪਰ ਹਜੇ ਬੜੀ ਸੀ ਉਹਦੀ ਮੈਂ ਲੜ ਪਿਆ ਵਾ ਹੁਣ ਮੈਂ ਜਾਂਦਾ ਜੇ ਤੂੰ ਕਿਧਰੇ ਆਏਂਗਾ ਮੈਂ ਕੋਈ ਸੌਰੀ ਜਾਊਂਗਾ ਉਹ ਵੀ ਮਾਰਿਆ ਪ੍ਰਭਾ ਮੇਰੇ ਸੌਰੀ ਹੁਣ ਕਹਿੰਦੀ ਇੱਥੇ ਆਉਂਦਾ ਹੈਗਾ ਕਹਿੰਦੀ ਮੇਰੇ ਨਾਲ ਲੜ ਕੇ ਆਉਗੇ ਉਹਨੂੰ ਘਰੇ ਨਾ ਵੜਿਓ ਮੈਂ ਅੱਡੇ ਤੇ ਬੈਠਾ ਨੂੰ ਕੀ ਆਵਾ ਸਾਡੇ ਪਿੰਡ ਵਾਲੇ ਤੇ ਮੈਂ ਖਾਂ ਜਾਂ ਰਹੀ ਤਾਂ ਕਹਿੰਦੀ ਨਹੀਂ ਸਾਡਾ ਕਿਹੜਾ ਕੋਈ ਘਰ ਹੁੰਦਾ ਮੈਂ ਕਿਹਾ ਤਾਂ ਦੋਨੇ ਘਰਾਂ ਦੇ ਕਬਜ਼ੇ ਕਰੀ ਬੈਠੀ ਆ ਬੇਸ਼ਰਮ ਜਾ ਹੋ ਕੇ ਮੈਂ ਦੁਬਾਰੇ ਫੇਰ ਪੁੱਠਾ ਮੜਿਆ ਮੈਨੂੰ ਬੋਲ ਲਿਖ ਨਹੀਂ ਗੁੱਸਾ ਨਾ ਕਰਿਆ ਕਰੋ ਇਹ ਕਹਿੰਦੀ ਹਸਤਾ ਚਿੜੀਆਂ ਹੁੰਦੀਆਂ ਮੈਂ ਕਿ ਚਿੜੀਆਂ ਸਾਰੇ ਆ ਸਮਾਨ ਤੇ ਰਾਜ਼ੀ ਕਰੀ ਬੈਠੀ ਉਹ ਕਿ ਇਸ ਤਰ੍ਹਾਂ ਕਰ ਐਡਾ ਉਡਣ ਦੇ ਬੈ ਕੇ ਮੜਿਆ ਉਹਨਾਂ ਉਹ ਤੇਰਾ ਮੈਂ ਹਰੇਕ ਦੋਸਤ ਮਿੱਤਰ ਨੂੰ ਕਹਿਣ ਲੱਗਾ ਮੈਂ ਭਰਾਵਾ ਜਦੋਂ ਤੁਹਾਡਾ ਵਿਆਹ ਹੋਇਆ ਸੋਨੂੰ ਆਕੇ ਕਹਿਣੀ ਆ ਵੀ ਇਸ ਤਾਂ ਪਰਾਇਆ ਤਾਂ ਨਾ ਉਹ ਮਖਾ uppa ਪਰਾਇਆ ਬਣੀ ਰਹਿੰਦੇ ਓਏ ਨਾ ਮਖਾ ਪੜੂ ਹੋ ਘਰ ਉਟਦਾ ਨਾ ਓਟਦਾ ਮਖਾ ਦੋਨੇ ਘਰਾਂ ਤੇਰਾ ਇਕੱਲੀ ਬੈਠੀ ਆਉਂਦੀਆਂ ਨੇ ਜਿੱਦੇ ਮਖਾ ਤੁਹਾਡਾ ਵਿਆਹ ਹੋਇਆ ਡੋਲੀ ਤੁਰ ਲੱਗੀ ਕੁੜੀ ਨਾਲ ਵੱਡੀ ਸੰਘੜ ਮਖਾ ਥੋੜੀ ਵਜਣੀ ਚਾਹੀਦੀ ਆ ਵੀ ਏ ਬਾਬਲਾ ਚਾਰ ਦਿਨ ਹੋਰ ਖੇਡ ਲੈਣ ਦਿੰਦਾ ਮੈਨੂੰ ਵੀ ਐਡਾ ਮੈਂ ਕਿਹੜਾ ਜ਼ੁਲਮ ਕਰਤਾ ਸੀਗਾ ਹੌਲੀ ਹੌਲੀ ਵਖਿਆ ਆਪਾਂ ਨੂੰ ਐ ਕਹਿਣ ਲੱਗ ਜਾਣਗੇ ਲੈ ਮੁੰਡਾ ਕੋਟੀ ਢਟਾ ਹੋ ਗਿਆ ਹੁਣ ਇਹਨੂੰ ਵਿਆਹ ਦਈਏ ਜਿਉਂਦੇ ਜੀ ਦੇਖ ਲਾਂਗੇ ਵਿਚਾਰਾ ਕਿੰਨਾ ਕੁ ਸੁਖੀ ਆ